ਜਗ੍ਹਾ ਜਿਹੜੀ ਮਿਲੂਗੀ ਆਪਾਂ ਨੂੰ ਰਜਿਸਟਰੀ ਵਾਲੀ ਮਿਲੂਗੀ। ਰੇਟ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਊਗਾ। ਮਾਲਕ ਨੇ ਜਾਣਾ ਜੀ ਬਾਹਰ ਸਾਰੇ ਪਰਿਵਾਰ ਦੇ ਨਾਲ, ਤਾਂ ਕਰਕੇ ਸਾਰਾ ਸਮਾਨ ਤੇ ਆਪਦੀ ਕੋਠੀ ਇਹਨਾਂ ਨੇ ਵੇਚਣੀ ਹੈ। ਬਾਕੀ ਪੂਰੀ ਗੱਲ ਕਰਦੇ ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਘਰ, ਕੋਠੀ, ਮਕਾਨ ਹੈ ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਆਪਣਾ ਨੰਬਰ ਸਕਰੀਨ ਤੇ ਮਿਲ ਗਿਆ ਹੋਊਗਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਭੇਜੋ ਜੀ ਛੇਤੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿੰਨਾ ਵੀ ਸਮਾਨ ਹੈ ਜੀ ਕੋਠੀ ਦੇ ਵਿੱਚ, ਸਾਰਾ ਕੁਝ ਇਹਨਾਂ ਨੇ ਨਾਲ ਹੀ ਵੇਚਣਾ ਹੈ। ਇਹਨਾਂ ਕੋਲੇ ਇੱਕ ਗੱਡੀ ਵੀ ਹੈ, ਗੱਡੀ ਹੈ ਜਿਹੜੀ ਬਲੈਰੋ ਹੈ, ਉਹ ਵੀ ਨਾਲ ਹੀ ਵੇਚਣੀ ਹੈ ਇਹਨਾਂ ਨੇ। ਬਾਕੀ ਸੋਲਰ ਸਿਸਟਮ ਲੱਗਿਆ ਹੋਇਆ ਹੈ। ਬਾਕੀ ਜਿੰਨਾ ਵੀ ਸਮਾਨ ਹੈ ਸਾਰਾ ਕੁਝ ਨਾਲ ਹੀ ਹੈ ਜੀ। ਕੋਠੀ ਬਹੁਤ ਵਧੀਆ ਆਪਾਂ ਲੈ ਕੇ ਪਹੁੰਚੇ ਹਾਂ ਤੇ ਲੋਕੇਸ਼ਨ ਜਿਹੜੀ ਕੋਠੀ ਦੀ ਹੈਗੀ ਆ ਉਹ ਵੀ ਬਹੁਤ ਵਧੀਆ। ਬਾਕੀ ਗਲੀ ਵਗੈਰਾ ਜੋ ਵੀ ਆਪਾਂ ਨੂੰ ਮਿਲੂਗੀ ਉਹ ਬਹੁਤ ਵਧੀਆ ਮਿਲੂਗੀ ਤੇ ਕੋਠੀ ਇਹ ਕੋਰਨਰ ਤੇ ਜਮਾਂ ਬਣੀ ਹੋਈ ਹੈ। ਤੇ ਅੰਦਰ ਆਪਾਂ ਚੱਲਦੇ ਹਾਂ, ਕੀ ਕੁਛ ਆਪਾਂ ਨੂੰ ਦੇਖਣ ਨੂੰ ਮਿਲੂਗਾ ਵਾਰੀ ਸਿਰ ਆਪਾਂ ਸਾਰਾ ਕੁਝ ਦੇਖਦੇ ਹਾਂ। ਤੇ ਜਦੋਂ ਆਪਾਂ ਐਂਟਰ ਕਰਦੇ ਹਾਂ, ਇੱਕ ਪਾਸੇ ਆਪਾਂ ਨੂੰ ਪਾਣੀ ਵਾਲੀ ਟੈਂਕੀ ਮਿਲ ਜੂਗੀ। ਬਾਕੀ ਕੋਠੀ ਤੁਸੀਂ ਦੇਖ ਲਓ ਤੇ ਕੋਠੀ ਦਾ ਡਿਜ਼ਾਈਨ ਬਹੁਤ ਵਧੀਆ ਹੈ। ਬਾਕੀ ਜਿਹੜਾ ਵਿਹੜਾ ਆਪਾਂ ਨੂੰ ਮਿਲੂਗਾ ਉਹ ਵੀ ਪੂਰਾ ਵਧੀਆ ਬਣਿਆ ਹੋਇਆ ਤੇ ਇੱਕ ਪਾਸੇ ਆਪਾਂ ਨੂੰ ਕਾਫੀ ਦਰਖਤ ਮਿਲ ਜਾਣਗੇ ਜੀ ਤੇ ਸਾਰਾ ਵਿਹੜਾ ਆਪਾਂ ਨੂੰ ਪੱਕਾ ਕੀਤਾ ਕਰਾਇਆ ਮਿਲ ਜੂਗਾ ਜੀ। ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਬਾਕੀ ਜਿੰਨਾ ਵੀ ਕੰਮ ਹੁੰਦਾ ਸ਼ੀਸ਼ਿਆਂ ਦਾ, ਜੋੜੀਆਂ ਦਾ, ਲਾਈਟਿੰਗ ਦਾ, ਸਾਰਾ ਕੰਮ ਟੋਟਲ ਇਹਨਾਂ ਨੇ ਕਰਵਾ ਰੱਖਿਆ ਜੀ। ਤੇ ਜਿੰਨਾ ਕੰਮ ਹੋਇਆਗਾ ਬਹੁਤ ਵਧੀਆ ਹੋਇਆਗਾ। ਬਾਕੀ ਜਿਹੜਾ ਰੰਗ ਰੋਗਨ ਦਾ ਕੰਮ ਤੁਸੀਂ ਦੇਖ ਰਹੇ ਹੋ, ਇਹ ਤਾਂ ਇਹਨਾਂ ਨੇ ਬਿਲਕੁਲ ਨਵੇਂ ਕਰਵਾਇਆ ਜੀ। ਸਾਰੀ ਕੋਠੀ ਨੂੰ ਰੰਗ ਬਿਲਕੁਲ ਨਵਾਂ ਹੋਇਆਗਾ ਤੇ ਮਾੜਾ ਮੋਟਾ ਜੋ ਵੀ ਕੰਮ ਪਿਆ ਸੀਗਾ, ਜਿਵੇਂ ਥੋੜ੍ਹੀ ਬਹੁਤੀ ਮੁਰੰਮਤ ਦਾ ਕੰਮ ਸੀਗਾ, ਉਹ ਇਹਨਾਂ ਨੇ ਟੋਟਲ ਕਰਵਾ ਦਿੱਤਾ ਜੀ। ਮਾਲਕ ਨੇ ਕਿਹਾ ਵੀ ਕਿਸੇ ਨੇ ਵੀ ਇਹ ਕੋਠੀ ਖਰੀਦਣੀ ਹੈ, ਖਰੀਦਣ ਤੋਂ ਬਾਅਦ ਇੱਕ ਰੁਪਈਆ ਉੱਪਰ ਲਾਉਣ ਦੀ ਲੋੜ ਹੈ ਨਹੀਂ, ਬਸ ਸਿੱਧਾ ਆਉਣਾ ਹੈ। ਜਾਂ ਸਮਾਨ ਵਿੱਚ ਲੈਣਾ ਤਾਂ ਵਧੀਆ ਗੱਲ ਹੈ, ਜੇ ਸਮਾਨ ਨਹੀਂ ਲੈਣਾ ਤਾਂ ਆਪਦਾ ਸਮਾਨ ਸਿੱਧਾ ਲਿਆ ਕੇ ਰੱਖੋ ਤੇ ਰਹਿਣਾ ਸ਼ੁਰੂ ਕਰੋ ਜੀ। ਤੇ ਬਸ ਵੇਚਣ ਦਾ ਕਾਰਨ ਇਹੀ ਹੈ ਜੀ, ਇਹਨਾਂ ਨੇ ਵੇਚਣ ਵਾਸਤੇ ਤਾਂ ਕੋਠੀ ਹੈ ਜਿਹੜੀ ਇਹ ਨਹੀਂ ਬਣਾਈ ਸੀਗੀ, ਰਿਹਾਇਸ਼ੀ ਇਹਨਾਂ ਦੀ ਕੋਠੀ ਹੈ। ਮਾਲਕ ਤੇ ਸਾਰਾ ਪਰਿਵਾਰ ਆਪ ਰਹਿੰਦੇ ਨੇ। ਤੇ ਜਗ੍ਹਾ ਦੀ ਆਪਾਂ ਗੱਲ ਕਰੀਏ ਜੀ ਤਾਂ ਮਾਲਕ ਨੇ ਅੱਠ ਮਰਲੇ ਜਗ੍ਹਾ ਦੱਸੀ ਆ। ਅੱਠ ਮਰਲੇ ਜਗ੍ਹਾ ਦੇ ਵਿੱਚ ਘਰ ਇਹ ਬਣਿਆ ਹੋਇਆ, ਰਜਿਸਟਰੀ ਵਾਲੀ ਜਗ੍ਹਾ ਹੈ। ਬਾਕੀ ਸਾਰਾ ਕੁਝ ਟੋਟਲੀ ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ। ਬਾਕੀ ਤੁਸੀਂ ਦੇਖ ਲਓ, ਏਸੀ ਦੀ ਫਿਟਿੰਗ ਆਪਾਂ ਨੂੰ ਕੀਤੀ ਕਰਾਈ ਮਿਲ ਜੂਗੀ, ਜਿਵੇਂ ਕਿ ਆ ਜਿਹੜਾ ਰੂਮ ਹੈਗਾ ਇਹਦੇ ਵਿੱਚ ਏਸੀ ਲੱਗਿਆ ਹੋਇਆ। ਤੇ ਬਾਥਰੂਮ ਵਗੈਰਾ ਤੁਸੀਂ ਦੇਖ ਲਓ, ਤੁਹਾਨੂੰ ਜਿਵੇਂ ਕਿ ਦਿਖਾ ਰਿਹਾ, ਟਾਈਲਾਂ ਟੂਲਾਂ ਦਾ ਸਾਰਾ ਟੋਟਲ ਕੰਮ ਹੋਇਆ, ਗੀਜ਼ਰ ਵਗੈਰਾ ਲੱਗਿਆ ਹੋਇਆ, ਉੱਪਰ ਪੀਓਪੀ ਹੋਈ ਹੈ ਤੇ ਨੀਚੇ ਫਰਸ਼ ਪੂਰਾ ਵਧੀਆ ਆਪਾਂ ਨੂੰ ਲੱਗਿਆ ਹੋਇਆ ਮਿਲ ਜਾਊਗਾ।
ਤੇ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। ਬਾਕੀ ਰੇਟ ਬਹੁਤ ਘੱਟ ਹੈ ਜੀ, ਡਿਮਾਂਡ ਬਾਰਾਂ ਲੱਖ ਰੁਪਈਆ ਇਹਨਾਂ ਨੇ ਕਹੀ ਹੈ। ਬਾਕੀ ਮਾਲਕ ਨੇ ਕਿਹਾ ਹੈਗਾ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ। ਉੱਪਰ ਸੋਲਰ ਸਿਸਟਮ ਵੀ ਲੱਗਿਆ ਹੋਇਆ, ਉਹਦੀ ਵੀ ਆਪਾਂ ਪੂਰੀ ਗੱਲ ਕਰਾਂਗੇ। ਉੱਪਰ ਜਾਣ ਵਾਸਤੇ ਇੱਕ ਪਾਸੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ, ਪੌੜੀਆਂ ਵੀ ਪੂਰੀਆਂ ਵਧੀਆ ਆਪਾਂ ਨੂੰ ਮਿਲਣਗੀਆਂ ਜੀ। ਬਾਕੀ ਆਸੇ-ਪਾਸੇ ਦੀ ਲੋਕੇਸ਼ਨ ਤੁਹਾਨੂੰ ਦੇਖਣ ਨੂੰ ਮਿਲ ਹੀ ਗਈ, ਬਹੁਤ ਵਧੀਆ ਲੋਕੇਸ਼ਨ ਤੇ ਆਪਣੇ ਕੋਲੇ ਕੋਠੀ ਇਹ ਪਹੁੰਚੀ ਹੈ। ਤੇ ਕੋਠੀ ਦਾ ਰੰਗ ਰੁੰਗ ਤੁਸੀਂ ਆਪ ਹੀ ਦੇਖ ਲਓ। ਬਾਕੀ ਗਲੀ ਤੇ ਜਿਹੜੀ ਗਲੀ ਲੱਗਦੀ ਹੈ ਸਾਈਡ 'ਚ ਵੀ ਸਾਹਮਣੇ, ਉਹ ਵੀ ਤੁਸੀਂ ਸਾਰਾ ਕੁਝ ਦੇਖ ਲਿਆ। ਤੇ ਉੱਪਰ ਆਪਾਂ ਜਦੋਂ ਚੱਲਦੇ ਹਾਂ ਜੀ, ਉੱਪਰ ਜਿਹੜੀ ਛੱਤ ਹੈ ਉਹ ਆਪਾਂ ਨੂੰ ਪੱਕੀ ਕੀਤੀ ਕਰਾਈ ਮਿਲ ਜੂਗੀ। ਤੇ ਸੋਲਰ ਸਿਸਟਮ ਜਿਹੜਾ ਲੱਗਿਆ ਹੋਇਆ ਉਹ ਤੁਸੀਂ ਦੇਖ ਲਓ। ਬਾਕੀ ਫਰੰਟ 'ਚ ਗ੍ਰਿਲ ਵਗੈਰਾ ਲੱਗੀ ਹੋਈ ਆ, ਉਹ ਤੁਸੀਂ ਦੇਖ ਲਈ। ਤੇ ਰੇਟ ਬਹੁਤ ਘੱਟ ਇਹਨਾਂ ਨੇ ਰੱਖਿਆ ਜੀ। ਬਾਕੀ ਸ਼ਾਇਦ ਇਹ ਕੋਠੀ ਤੁਸੀਂ ਪਹਿਲਾਂ ਵੀ ਦੇਖੀ ਸੀਗੀ, ਮੇਰੇ ਹਿਸਾਬ ਨਾਲ ਤੁਸੀਂ ਦੇਖੀ ਹੋਵੇਗੀ। ਤੇ ਪਹਿਲਾਂ ਰੰਗ ਹੋਣ ਵਾਲਾ ਸੀਗਾ, ਰੰਗ ਥੋੜ੍ਹਾ ਜਿਹਾ ਪੁਰਾਣਾ ਹੋਇਆ ਪਿਆ ਸੀਗਾ, ਰੰਗ ਹੋਇਆ ਤਾਂ ਸੀਗਾ ਪਰ ਥੋੜ੍ਹਾ ਜਿਹਾ ਪੁਰਾਣਾ ਸੀਗਾ। ਹੁਣ ਇਹਨਾਂ ਨੇ ਸਾਰਾ ਕੰਮ ਕਰਵਾ ਕੇ ਦੁਬਾਰਾ ਆਪਣੇ ਕੋਲੇ ਵੀਡੀਓ ਭੇਜੀ ਹੈ। ਜਿੰਨਾ ਕੰਮ ਹੋਣ ਵਾਲਾ ਸੀਗਾ ਸਾਰਾ ਕੰਮ ਟੋਟਲ ਇਹਨਾਂ ਨੇ ਕਰਵਾ ਦਿੱਤਾ। ਤੇ ਹੁਣ ਇਹਨਾਂ ਨੇ ਕਿਹਾ ਵੀ ਹੁਣ ਐਡ ਕਰ ਦਿਓ। ਤੇ ਬਾਕੀ ਤੁਸੀਂ ਦੇਖ ਰਹੇ ਹੋ ਸਾਰਾ ਕੁਛ, ਤੁਹਾਨੂੰ ਪਤਾ ਲੱਗ ਹੀ ਗਿਆ ਜੀ। ਬਾਕੀ ਮਾਲਕ ਨੇ ਕਿਹਾ ਵੀ ਜਿੰਨਾ ਵੀ ਸਮਾਨ ਹੈ ਸਾਰਾ ਕੁਛ ਅਸੀਂ ਨਾਲ sale ਕਰ ਦਾਂਗੇ ਤੇ ਸਮਾਨ ਦਾ ਰੇਟ ਅਲੱਗ ਤੋਂ ਹੋ ਜਾਊਗਾ, ਉਹ ਤੁਸੀਂ ਦੇਖ ਲਓ ਜੀ ਕਿਵੇਂ ਕੁਛ ਕਰੋਗੇ। ਬਾਕੀ ਡਿਮਾਂਡ ਇਹਨਾਂ ਨੇ ਕੋਠੀ ਦੀ ਬਾਰਾਂ ਲੱਖ ਰੁਪਈਆ ਰੱਖੀ ਆ। ਬਾਕੀ ਜਗ੍ਹਾ ਤੁਸੀਂ ਦੇਖ ਲਈ, ਆਸੇ-ਪਾਸੇ ਦਾ ਮਾਹੌਲ ਤੁਹਾਨੂੰ ਸਾਰਾ ਕੁਛ ਪਤਾ ਲੱਗ ਗਿਆ। ਜਿਹੜੀ ਗੱਡੀ ਆ ਬਲੇਰੋ ਗੱਡੀ ਆ ਇਹਨਾਂ ਕੋਲੇ, ਬਾਰਾਂ ਮਾਡਲ ਹੈ, ਉਹਦਾ ਰੇਟ ਇਹਨਾਂ ਨੇ ਦੋ ਅੱਸੀ ਮੰਗਿਆ ਸੀ। ਬਾਕੀ ਉਹ ਵੀ sale ਕਰਨੀ ਇਹਨਾਂ ਨੇ। ਬਾਕੀ ਜਿਹੜਾ ਸੋਲਰ ਸਿਸਟਮ ਲੱਗਿਆ ਹੋਇਆ ਉਹਨਾਂ ਦਾ ਰੇਟ ਇਹਨਾਂ ਨੇ ਅਲੱਗ ਤੋਂ ਰੱਖਿਆ ਹੋਇਆ। ਉਹ ਜਿਹੜਾ ਸੋਲਰ ਸਿਸਟਮ ਹੈ ਉਹ ਸਵਾ ਕਿਲੋ ਵਾਟ ਦਾ ਹੈ, ਉਹਦਾ ਰੇਟ ਇਹਨਾਂ ਨੇ ਡੇਢ ਲੱਖ ਰੁਪਈਆ ਰੱਖਿਆ ਜੀ। ਬਾਕੀ ਜਿੰਨਾ ਸਮਾਨ ਹੈ ਉਹ ਤੁਸੀਂ ਆਪ ਹੀ ਦੇਖ ਲਓ। ਬਾਕੀ ਗੱਲ ਵਗੈਰਾ ਜੋ ਵੀ ਕਰਨੀ ਹੋਈ ਮਾਲਕ ਨਾਲ ਆਪੇ ਕਰ ਲਿਓ। ਬਾਕੀ ਮੋਟਰ ਮੋਟਰ ਪਾਣੀ ਵਾਸਤੇ ਵਧੀਆ ਆਪਾਂ ਨੂੰ ਮਿਲ ਜੂਗੀ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਜੀ। ਤੇ ਮਾਲਕ ਨੇ ਜਾਣਾ ਬਾਹਰ, ਤਾਂ ਕਰਕੇ ਆਪਦੀ ਕੋਠੀ ਹੈ ਜਿਹੜੀ ਇਹਨਾਂ ਨੇ sale ਕਰਨੀ ਹੈ ਜੀ। ਕਿਸੇ ਨੂੰ ਕੋਠੀ ਪਸੰਦ ਆਈ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਜਿਹਨੇ ਵੀ ਕੋਠੀ ਦੇਖਣੀ ਹੈ ਜੀ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਇਹਨਾਂ ਦਾ ਜਿਹੜਾ ਏਰੀਆ ਜੀ ਕੁਰਕਸ਼ੇਤਰ ਹੈ ਜੀ। ਕੁਰਕਸ਼ੇਤਰ ਖਾਸ ਨਹੀਂ ਹੈਗਾ, ਕੁਰਕਸ਼ੇਤਰ ਤੋਂ ਸ਼ਾਹਬਾਦ ਦੇ ਜਮਾਂ ਵਿਚਕਾਰ ਇਹਨਾਂ ਦਾ ਪਿੰਡ ਹੈ ਮਸਰੋਲੀ, ਉੱਥੇ ਤੁਹਾਨੂੰ ਇਹ ਕੋਠੀ ਮਿਲ ਜੂਗੀ। ਜੇ ਆਪਾਂ ਕਿਲੋਮੀਟਰ ਦੀ ਗੱਲ ਕਰੀਏ ਵੀ ਕੁਰਕਸ਼ੇਤਰ ਤੋਂ ਕਿੰਨਾ ਕੁ ਪੈਂਦਾ ਹੈਗਾ, ਕੁਰਕਸ਼ੇਤਰ ਤੋਂ ਪੈਂਦਾ ਜੀ ਬਾਰਾਂ ਕਿਲੋਮੀਟਰ।
ਤੇ ਜਿਹੜਾ ਸ਼ਾਹਬਾਦ ਹੈ ਉਹ ਤੋਂ ਅੱਠ ਕਿਲੋਮੀਟਰ ਪੈ ਜਾਂਦਾ ਹੈ। ਬਾਕੀ ਮੋਬਾਈਲ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਸਕਰੀਨ ਤੇ, ਆਪਾਂ ਕਈ ਵਾਰੀ ਮਾਲਕ ਦਾ ਮੋਬਾਈਲ ਨੰਬਰ ਦੇ ਦਿੰਦੇ ਹਾਂ ਜੀ। ਨੰਬਰ ਤੁਹਾਨੂੰ ਮੈਂ ਕਨਫਰਮ ਵੀ ਕਰਵਾ ਦੇਣਾ, ਤਰਾਨਵੇਂ ਜ਼ੀਰੋ ਉਣਹੱਤਰ ਤੇ ਪਚਾਸੀ ਪੰਜ ਸੌ ਬਹੱਤਰ, ਤਰਾਨਵੇਂ ਜ਼ੀਰੋ ਉਣਹੱਤਰ ਪਚਾਸੀ ਪੰਜ ਸੌ ਬਹੱਤਰ। ਕੋਈ ਵੀ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਤੁਸੀਂ ਮਾਲਕ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਬਾਕੀ ਤੁਹਾਨੂੰ ਮੈਂ ਸਾਰਾ ਕੁਝ ਦੱਸ ਹੀ ਦਿੱਤਾ ਤੇ ਜੋ ਵੀ ਜਾਣਕਾਰੀ ਆਪਣੇ ਕੋਲੇ ਪਹੁੰਚੀ ਸੀਗੀ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ ਜੀ। ਤੇ ਵੀਡੀਓ ਵਧੀਆ ਲੱਗ ਰਹੀ ਹੈ ਤੁਹਾਨੂੰ ਤਾਂ ਚਲਦੀ ਚਲਦੀ ਵੀਡੀਓ 'ਚ ਹੀ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ, ਆਪਣੀ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ ਸਪੋਰਟ ਕਰਿਆ ਕਰੋ ਜੀ, ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਪਹਿਲੀ ਵਾਰ ਵੀਡੀਓ ਤੇ ਪਹੁੰਚੇ ਹੋ ਤੁਸੀਂ, ਇਸੇ ਤਰ੍ਹਾਂ ਦੀ ਡੇਲੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਜੀ, ਤਾਂ ਨੀਚੇ ਆਪਣਾ ਜਿਹੜਾ Subscribe ਦਾ ਬਟਨ ਹੈ ਚੈਨਲ ਦਾ, ਉਹਨੂੰ ਲਾਜ਼ਮੀ ਦੱਬ ਦਿਓ। ਤੇ Subscribe ਜਦੋਂ ਵੀ ਕਰ ਲਓਗੇ, ਜਦੋਂ ਵੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਬਾਕੀ ਜਿਹੜਾ ਘਰ ਆਪਾਂ ਇਹ ਲੈ ਕੇ ਪਹੁੰਚੇ ਹਾਂ, ਜਿਹੜੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ, ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਲਾਜ਼ਮੀ ਕਰ ਦਿਓ ਜੀ। ਬਾਕੀ ਤੁਸੀਂ ਵੀ ਐਡ ਕਰਵਾਉਣੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਨੰਬਰ ਆਪਣਾ ਤੁਹਾਨੂੰ ਮਿਲ ਗਿਆ ਹੋਊਗਾ। ਬਾਕੀ ਪੂਰੀ ਵੀਡੀਓ 'ਚ ਉੱਪਰ ਆਪਣਾ ਨੰਬਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਮੈਂ ਉਮੀਦ ਕਰਦਾ ਤੁਸੀਂ ਨੋਟ ਕਰ ਲਿਆ ਹੋਊਗਾ ਜੀ। ਬਾਕੀ ਵੀਡੀਓ ਵਧੀਆ ਲੱਗਿਆ ਤਾਂ ਲਾਜ਼ਮੀ ਦੱਸਿਓ ਤੇ ਮੈਂ ਉਮੀਦ ਕਰੂੰਗਾ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ ਪੂਰੀ ਵੀਡੀਓ ਦੇਖੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਬਾਕੀ ਅਗਲੀ ਵੀਡੀਓ 'ਚੋਂ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਕਰੋ ਕਮੈਂਟ, ਤੇ ਕਮੈਂਟ ਕਰੋਗੇ ਜਿਹੜੇ ਏਰੀਏ 'ਚੋਂ ਉੱਥੋਂ ਹੀ ਆਪਾਂ ਲੈ ਕੇ ਪਹੁੰਚ ਜਾਵਾਂਗੇ ਅਗਲੀ ਵੀਡੀਓ 'ਚੋਂ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਤੇ ਨਵੀਂ ਘਰ ਕੋਠੀ ਮਕਾਨ ਦੇ ਨਾਲ ਜੀ। ਬਾਕੀ ਤੁਸੀਂ ਫੁੱਲ ਸਪੋਰਟ ਰੱਖਿਓ ਤੇ ਮੈਂ ਉਮੀਦ ਕਰਦਾ ਵਧੀਆ ਲੱਗੀ ਵੀਡੀਓ, ਤੇ ਹਰ ਵੀਡੀਓ ਦੀ ਤਰ੍ਹਾਂ ਵੱਧ ਤੋਂ ਵੱਧ ਸ਼ੇਅਰ ਤੇ ਪੂਰੀ ਸਪੋਰਟ ਤੇ ਪੂਰਾ ਪਿਆਰ ਦਿਓ ਜੀ।